ਕਰਦੇ ਗੱਲ।
ਆਓ ਸਾਹਮਣੇ ਕਹਿੰਦੇ shajjad all kabaddi ਪਾ ਰਿਹਾ। ਸ਼ਾਜੀ ਕਹਿੰਦੇ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਪਾਲੇ ਵਰਗੇ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ ਆ। ਇੱਕ ਗੱਲ ਦਾ ਪੱਕੀ ਆ, ਪਿੰਡ ਵਾਲੇ ਪਲੇਅਰ ਚੋਟੀ ਚੋਟੀ ਤੇ ਆਏ ਆ। ਅੱਜ ਕੋਈ ਵੀ ਕੋਈ ਵੀ ਕੋਈ ਵੀ ਕੋਈ ਵੀ ਕਹਿੰਦੇ ਪਲੇਅਰ ਉਦਾਂ ਦਾ ਨਹੀਂ ਗਏ ਵੀ ਲੋਕੀ ਕਹਿਣ ਸਵਾਦ ਨਹੀਂ ਆਇਆ। ਅੱਜ ਦੁੱਖ ਟੁੱਟਣਗੇ। ਓਏ ਸ਼ਾਜੀ ਦੇ ਮੂਹਰੇ ਕੌਣ ਓਏ? ਆਇੜੂ ਪੁੱਛਿਆ ਕੀ ਆਉਂਦਾ, ਕਹਿੰਦਾ ਬੱਸ ਕਰਾਉਣੀ ਆਉਂਦੀ ਆ। ਇਹ ਕਿਸੇ ਦੇਸ਼ ਨੂੰ ਮਾਣ ਮਿਲਿਆ ਤੇ ਲਵ ਕਹਿੰਦੇ ਉੱਥੋਂ ਆਇਆ ਏ ਜਿਹਨੂੰ ਬੈਲਜੀਅਮ ਕਹਿੰਦੇ ਆ। ਸੋਹਣਾ ਘੁੰਮਣ ਵਾਲਾ, ਮਹਿੰਗਾ ਜ਼ਰੂਰ ਹੈ ਪਰ ਉੱਥੇ ਤਕੜੇ ਕਾਰਡ ਕੱਢਦੇ ਆ। ਲਵ ਕਹਿੰਦੇ ਉੱਥੋਂ ਆਇਆ ਏ। ਲਵ ਦੇ ਫਾਦਰ ਸਾਹਿਬ ਬਹੁਤ ਵੱਡਾ ਪਿਆਰ ਪੈਦਾ ਕਰਦੇ ਆ। ਪਰ ਉੱਧਰ ਕਹਿੰਦੇ ਵੀ
ਇਹ ਐਲਾਨ ਕਰਾਉਂਦੇ ਆ ਸ਼ਹਿਜ਼ਾਦ ਦੀਆਂ 2 1000 ਦੀਆਂ, ਅਗਲੀਆਂ 2 1000 ਦੀਆਂ। ਉਸਤਾਦਾ ਸੁਖਮਨ ਆ ਗਿਆ।
ਆਓ ਸਾਹਮਣੇ ਕਹਿੰਦੇ ਸੁਖਮਨ ਬਿਆਸ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸ਼ਾਕੇ ਵਰਗੇ ਵੱਡੇ ਨਾਂ ਨੇ ਕਬੱਡੀ ਦੇ। ਉਧਰ ਕਹਿੰਦੇ ਟਰਾਈ ਕੀਤੀ, ਆਓ ਕਹਿੰਦੇ ਪਾਲਾ ਦਿਵਾਲੇ ਹੋਇਆ ਫਿਰਦਾ ਡੇਰਾ ਬਾਬਾ।
bullet ਕਬੱਡੀ ਪਾ ਰਿਹਾ ਹੈ ਲਾ, ਬੈਲਜੀਅਮ ਤੋਂ ਆਇਆ ਹੋਇਆ ਪਾਲਾ ਮਾਰੋ ਚਾਲ ਵਾਲਾ, ਉਹ ਬੈਲਜੀਅਮ ਦੇ ਵਿੱਚ ਹੈ, ਉਹ ਲਾਈਵ ਜੁੜਿਆ। ਪਰ ਇਧਰਲੇ ਪਾਸੇ bullet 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 ਅੱਜ ਕਮਾਲ ਕਰੀ ਜਾਂਦਾ ਹੈ। ਦੇ ਵਿਹੜੇ ਪੈਂਦੀ ਹੈ, ਮਾਝੇ ਵਾਲਿਆਂ ਦੇ ਵਿਹੜੇ ਕਬੱਡੀ ਪੈਂਦੀ ਹੈ। ਕਰਖਾ ਕਮਾਲ, ਇਧਰ ਐਕਸ਼ਨ ਵਾਲੇ ਵੀ ਆ ਗਏ ਆ, ਪਰ ਇਧਰ ਸ਼ੱਕ ਬੱਲੇ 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 ਬੱਲੇ, ਏ ਤਾੜਾ ਤਾੜਾ ਤਾੜਾ, bullet bullet bullet, ਆਓ ਖੀਰਾਂ ਵਾਲੀ ਪਿੰਡ ਦਾ ਅੱਜ bullet ਬੁੱਕਦਾ ਫਿਰਦਾ ਉਹ ਤਾੜੀਆਂ ਵਾਲੇ।
ਓ ਤਾੜੀ ਤਾੜੀ।